ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਜ਼ਾਦੀ ਦਿਹਾੜੇ ਤੇ ਮੈਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ, ਜਿੱਥੇ ਕਿ ਅੰਗਰੇਜ਼ ਦੇ ਸਮੇਂ ਵੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਨੇ ਤਿੰਨ ਸੌ ਗੋਰੇ ਸਿਪਾਹੀਆਂ ਦਾ ਪਹਿਰਾ ਤੋੜਦੇ ਹੋਏ ਆਜ਼ਾਦੀ ਦਾ ਝੰਡਾ ਸਨ ਉੱਨੀ ਸੌ ਛੱਤੀ ਚ ਸਭ ਤੋਂ ਪਹਿਲੀ ਵਾਰੀ ਕੌਮੀ ਪਰਚਮ ਲਹਿਰਾਇਆ। ਅੱਜ ਉੱਥੇ ਇੱਕ ਵਾਰ ਫਿਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਅਸੀਂ ਕੌਮੀ ਝੰਡਾ ਲਹਿਰਾਉਣ ਤੋਂ ਬਾਅਦ ਅ, ਆਜ਼ਾਦੀ ਦਾ ਇਹ ਦਿਨ ਜਿਹੜਾ ਹੈ ਮਨਾ ਰਹੇ। ਮੈਂ ਤੁਹਾਨੂੰ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਆਜ਼ਾਦੀ ਹਾਸਲ ਕਰਨਾ ਬਹੁਤ ਵੱਡੀ ਗੱਲ ਸੀ, ਲੇਕਿਨ ਆਜ਼ਾਦੀ ਨੂੰ ਬਰਕਰਾਰ ਰੱਖਣਾ ਉਸ ਤੋਂ ਵੀ ਵੱਡੀ ਗੱਲ ਹੈ। ਇਸ ਲਈ ਹਰੇਕ ਬੰਦੇ ਨੂੰ ਉਸ ਦਾ ਹੱਕ ਮਿਲੇ, ਹਰੇਕ ਬੰਦੇ ਨੂੰ ਜੀਣ ਦੀ ਆਜ਼ਾਦੀ ਹੋਵੇ, ਹਰੇਕ ਬੰਦੇ ਨੂੰ ਆਪਣੀ ਰਸਮ ਆਪਣੇ ਤਰੀਕੇ ਦੇ ਮੁਤਾਬਕ ਦੇਸ਼ 'ਚ ਰਹਿਣ ਦੀ ਆਜ਼ਾਦੀ ਹੋਵੇ। ਇਸ ਨੂੰ ਬਰਕਰਾਰ ਰੱਖਣ ਲਈ ਜ਼ਰੂਰੀ ਹੈ ਕਿ ਸਰਵ ਧਰਮਾਂ ਦੇ ਲੋਕ ਆਪਸ ਵਿੱਚ ਏਕਤਾ ਨੂੰ ਕਾਇਮ ਰੱਖਣ, ਭਾਈਚਾਰੇ ਨੂੰ ਕਾਇਮ ਰੱਖਣ ਔਰ ਉਹਨਾਂ ਸਾਰੇ ਸ਼ਰਾਰਤੀ ਅਨਸਰਾਂ ਦੀ ਪਰਵਾਹ ਨਾ ਕਰਦੇ ਹੋਏ ਜਿਹੜੇ ਕਿ ਦੋ ਕੌਮੀ ਨਜ਼ਰੀਏ ਦੇ ਤਹਿਤ ਲੋਕਾਂ ਨੂੰ ਵੰਡਣ ਦੀ ਗੱਲ ਕਰਦੇ ਨੇ, ਆਪਣੇ ਦੇਸ਼ ਦੇ ਪ੍ਰਤੀ ਔਰ ਆਪਣੇ ਸਮਾਜ ਦੇ ਪ੍ਰਤੀ, ਆਪਣੇ ਭਾਈਚਾਰੇ ਦੇ ਪ੍ਰਤੀ, ਪੂਰੇ ਦੇਸ਼ ਦੇ ਸਰਵ ਧਰਮਾਂ ਦੇ ਲੋਕਾਂ ਦੇ ਪ੍ਰਤੀ ਹਮੇਸ਼ਾ ਵਫਾਦਾਰ ਰਹੋ। ਇਹਨਾਂ ਹੀ ਅੱਖਰਾਂ ਨਾਲ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ ਅੱਜ ਆਜ਼ਾਦੀ ਦੇ ਸਤੱਤਰਵੇਂ ਦਿਹਾੜੇ ਦੇ ਮੌਕੇ ਤੇ ਉਹ ਤੁਹਾਨੂੰ ਇੱਕ ਵਾਰ ਫਿਰ ਲੁਧਿਆਣਾ ਜਾਮਾ ਮਸਜਿਦ ਵੱਲੋਂ ਬਹੁਤ ਬਹੁਤ ਵਧਾਈ।